ਹਾਂਜੀ ਮਾਂ ਜੀ, ਦਵਾਈ ਲੈਣ ਆਏ ਹੋ?
ਹਾਂਜੀ।
ਕੀ ਹੋਇਆ?
ਮੇਰਾ ਇੱਥੇ ਦਰਦ ਪੈਂਦਾ ਗਿੱਟਿਆਂ ਦਾ, ਸੁੱਜੀ ਹੋਈ ਇੱਥੇ ਆਹ ਦਰਦ ਪੈਂਦਾ ਇੱਥੇ।
ਅੱਛਾ ਜੀ।
ਅੱਖਾਂ ਵਿੱਚ ਦਰਦ।
ठीक है, ये दवाई सुबह शाम और ये दवाई एक खानी है, ठीक है? लेके आना दवाई, फिर समझाती हूँ कैसे खानी है।
ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ ਇਸ ਆਪਣੇ ਚੈਨਲ ਦੇ ਉੱਤੇ। ਮੈਂ ਹਾਂ ਗੋਬਿੰਦ ਰਾਏ। Nakodar ਦੇ ਪਿੰਡ ਖਾਨਪੁਰ ਵਿੱਚ, ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ, ਉੱਥੇ ਖੜੇ ਆ ਜਿੱਥੇ ਅੱਜ ਇੱਕ ਆਯੁਰਵੈਦਿਕ ਦਾ ਕੈਂਪ ਲਗਾਇਆ ਗਿਆ। ਸੋ ਸਾਡੇ ਨਾਲ ਡਾਕਟਰ ਰੀਤਿਕਾ ਬਾਲੀ ਜੀ ਔਰ ਡਾਕਟਰ ਹਰਪ੍ਰੀਤ ਸਾਡੇ ਨਾਲ ਆ। ਡਾਕਟਰ ਰੀਤੀ ਰੀਤਿਕਾ ਬਾਲੀ ਔਰ ਇਸੇ ਹੋਸ ਇਸੇ ਪਿੰਡ ਦੇ ਇੱਕ ਹਸਪੀਟਲ ਦੇ ਵਿੱਚ ਡਿਊਟੀ ਵੀ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹਾਂਗੇ ਕਿ ਪਿੰਡਾਂ ਦੇ ਵਿੱਚ ਲੋਕ ਕਿੰਨੇ ਕੁ ਉਜਾਗਰ ਆ ਆਯੁਰਵੈਦ ਨੂੰ ਲੈ ਕੇ?
ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਇੰਨੇ ਉਜਾਗਰ ਨਹੀਂ ਹੈ, ਪਰ ਅਸੀਂ ਜਿਸ ਤਰ੍ਹਾਂ ਡਿਸਟ੍ਰਿਕਟ ਆਯੁਰਵੈਦਿਕ ਅਤੇ ਯੂਨਾਨੀ ਅਫਸਰ ਡਾਕਟਰ ਵੀਨੂ ਦੁਆ ਜੀ ਅਤੇ ਧਰਮਪਾਲ ਜੈਨ ਪੰਸਾਰੀ ਦੁਆਰਾ ਜਿਹੜਾ ਕੈਂਪ ਲਗਾਇਆ ਜਾਂਦਾ ਹਰ ਸਾਲ ਹੈ ਨਾ, ਉਹਦੇ ਵਿੱਚ ਲੋਕਾਂ ਨੂੰ ਕਾਫੀ ਅ, ਜਾਗਰੂਕਤਾ ਹੁੰਦੀ ਹੈ ਆਯੁਰਵੇਦ ਨੂੰ ਲੈ ਕੇ ਅਤੇ ਠੀਕ ਹੁੰਦੇ ਆ ਪੇਸ਼ੈਂਟ ਅਤੇ ਕਾਫੀ ਹੁਣ ਸਮਾਂ ਬਦਲ ਰਿਹਾ।
ਜੀ, ਤੇ ਇੱਥੇ ਕਿੰਨੇ ਕੁ ਪੇਸ਼ੈਂਟ ਆ ਚੁੱਕੇ ਆ ਅੱਜ ਦੇ ਕੈਂਪ ਦੇ ਵਿੱਚ?
ਇਸ ਤੋਂ ਸੱਤਰ ਤੋਂ ਉੱਪਰ ਜ਼ਿਆਦਾ ਪੇਸ਼ੈਂਟ ਆ ਚੁੱਕੇ ਆ ਅਤੇ ਲਗਾਤਾਰ ਹਜੇ ਆ ਰਹੇ ਪੇਸ਼ੈਂਟ।
ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਜ਼ਿਲ੍ਹਾ ਆਯੁਰਵੈਦਿਕ ਤੇ ਯੂਨਾਨੀ ਅਫਸਰ ਡਾਕਟਰ ਵੀਨੂ ਖੰਨਾ ਜੀ ਤੇ ਹਕੀਮ ਧਰਮਪਾਲ ਜੈਨ ਪੰਸਾਰੀ ਜੀ, ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਜੇ ਆਪਣੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਫਰੀ ਆਯੁਰਵੈਦਿਕ ਕੈਂਪ ਲੱਗਦੇ ਰਹਿਣਗੇ ਤਾਂ ਲੋਕਾਂ ਨੂੰ ਆਯੁਰਵੇਦ ਦੇ ਬਾਰੇ ਹੋਰ ਵੀ ਜ਼ਿਆਦਾ ਜਾ- ਜਾਗਰੂਕਤਾ ਪੈਦਾ ਹੋਏਗੀ ਤੇ ਜਿੱਦਾਂ ਜਿੱਦਾਂ ਲੋਕਾਂ ਨੂੰ ਇਸ ਚੀਜ਼ ਦੇ, ਇਸ ਪੱਧਤੀ ਦੇ ਬਾਰੇ ਪਤਾ ਲੱਗ ਰਿਹਾ, ਉਹ ਹੋਰ ਵੀ ਜ਼ਿਆਦਾ ਇਹਦੇ ਨਾਲ ਜੁੜ ਰਹੇ ਆ। ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਇਹ ਹੋਰ ਵੀ ਵੱਧ ਤੋਂ ਵੱਧ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਇਸ ਤਰ੍ਹਾਂ ਦੇ ਕੈਂਪ ਲਗਾਉਣੇ ਚਾਹੀਦੇ ਆ ਤੇ।
ਪੂਰੇ ਆਪਣੇ ਵਿੱਚ ਆਯੁਰਵੇਦ ਦੇ ਪ੍ਰਤੀ ਜਾਗਰੂਕਤਾ ਪੈਦਾ ਹੋਵੇ ਜਿਸ ਚੀਜ਼ ਦੇ ਨਾਲ।
ਧੰਨਵਾਦ ਜੀ, ਧੰਨਵਾਦ। ਸੋ ਸਾਡੇ ਨਾਲ ਅਹ, ਵੈਦ ਪਿਊਸ਼ ਜੀ ਆ, ਜੋ ਧਰਮਪਾਲ ਜੈਨ ਜੀ ਦੇ ਪੁੱਤਰ ਪੁੱਤਰੇ ਆ। ਉਹ ਇਹਨਾਂ ਨਾਲ ਗੱਲਬਾਤ ਕਰਦੇ। ਪਿਊਸ਼ ਜੀ, ਹਰ ਸਾਲ ਤੁਸੀਂ ਕੈਂਪ ਲਗਾਉਂਦੇ ਹੋ ਔਰ ਬਹੁਤ ਵਧੀਆ ਉੱਦਮ ਹੈ ਇਹ, ਤੇ ਲੋਕ ਭਲਾਈ ਦਾ ਕੰਮ ਹੈ, ਸਮਾਜ ਸੇਵਾ ਬਹੁਤ ਵੱਡੀ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਸਭ ਦਾ ਧੰਨਵਾਦ ਕਰਨਾ ਚਾਹਾਂਗਾ, ਜ਼ਿਲ੍ਹਾ ਆਯੁਰਵੇਦ ਆਫਿਸਰ ਦਾ ਅਤੇ ਖਾਨਪੁਰ ਢੱਡੇ ਦੀ ਡਿਸਪੈਂਸਰੀ ਟੀਮ ਦਾ, ਡਾਕਟਰ ਚੇਤਨ ਮਹਿਤਾ ਜੀ, ਡਾਕਟਰ ਰਿਤਿਕਾ ਬਾਲੀ ਅਤੇ ਡਾਕਟਰ ਹਰਪ੍ਰੀਤ ਜੀ, ਡਾਕਟਰ ਹਰਸ਼ ਜੀ, ਜੋ ਇਸ ਕੈਂਪ ਦੇ ਵਿੱਚ ਸਾਡੇ ਵਿੱਚ ਪਧਾਰੇ ਅਤੇ ਲੋਕਾਂ ਦੀ ਜਨ ਸੇਵਾ ਲਈ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਹਰ ਸਾਲ ਦੀ ਤਰ੍ਹਾਂ ਧਰਮਪਾਲ ਜੈਨ ਪੰਸਾਰੀ ਪੂਰੇ ਪਰਿਵਾਰ ਦੁਆਰਾ ਉਹਨਾਂ ਦੀ ਪੁੰਨਤਿਥੀ 'ਤੇ ਇੱਕ ਫਰੀ ਆਯੁਰਵੈਦਿਕ ਕੈਂਪ ਸਾਡੇ ਪਰਿਵਾਰ ਵੱਲੋਂ ਲਗਾਇਆ ਜਾਂਦਾ ਹੈ, ਜਿਸ ਵਿੱਚ ਸ਼ੂਗਰ ਟੈਸਟ, ਬੀ ਪੀ ਟੈਸਟ ਅਤੇ ਫਰੀ ਦਵਾਈਆਂ ਸਭ ਬ੍ਰਾਂਡਸ ਦੀਆਂ, ਅਲੱਗ-ਅਲੱਗ ਅੱਛੇ ਬ੍ਰਾਂਡਸ ਦੀਆਂ ਦਸ ਦਿਨ ਤੋਂ ਲੈ ਕੇ ਵੀਹ ਦਿਨ ਦੀ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ, ਜਿਸ ਵਿੱਚ ਲੋਕ ਸੇਵਾ ਕਰਨਾ, ਜਨ ਸੇਵਾ ਕਰਨਾ ਸਾਡਾ ਮੁੱਖ ਮੁੱਦਾ ਹੁੰਦਾ ਹੈ। ਸਭ ਤੋਂ ਵਧਾਈ ਦਾ ਗੱਲ ਇੱਕ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ, ਸਾਡੀ ਸ਼ੋਪ ਧਰਮਪਾਲ ਜੈਨ ਪੰਸਾਰੀ ਨੂੰ ਵੀ ਇੱਕ ਸੌ ਵੀਹ ਸਾਲ Nakodar ਦੇ ਵਿੱਚ ਹੋ ਗਏ ਹਨ, ਜੋ ਕਿ ਆਯੁਰਵੇਦ ਦੀ ਸੇਵਾ ਅਤੇ ਜਨ ਸੇਵਾ ਦੇ ਵਿੱਚ ਲੱਗੇ ਹੋਏ ਹਨ। ਹਕੀਮ ਧਰਮਪਾਲ ਜੀ ਦਾ ਇੱਕੋ ਹੀ ਸੁਪਨਾ ਸੀ ਕਿ ਜਨ ਸੇਵਾ, ਗਰੀਬ ਲੋਕਾਂ ਦੀ ਸੇਵਾ ਹੀ ਕਰਨਾ ਉਹਨਾਂ ਦਾ ਮੁੱਖ ਮੁੱਦਾ ਰਿਹਾ ਹਮੇਸ਼ਾ। ਉਸੇ ਚੀਜ਼ਾਂ ਤੋਂ ਅਸੀਂ ਸਿੱਖਦੇ ਹੋਏ, ਉਹਨਾਂ ਦੀ ਸਿੱਖ ਜੀਵਨੀ ਤੋਂ ਇਹ ਸੀਖ ਲੈਂਦੇ ਹੋਏ ਅੱਜ ਅਸੀਂ ਇਹ ਕੈਂਪ ਲਗਾ ਰਹੇ ਹਾਂ।
ਸਭ ਤੋਂ ਪਹਿਲਾਂ ਸਾਡੇ ਬਜ਼ੁਰਗ ਹਕੀਮ ਧਰਮਪਾਲ ਜੀ, ਜੋ ਬਹੁਤ ਪੁਰਾਣੇ ਵੈਦ ਰਹੇ ਸਾਡੇ Nakodar ਸ਼ਹਿਰ ਦੇ ਔਰ ਜਿਨ੍ਹਾਂ ਨੇ ਸੇਵਾ ਬਹੁਤ ਕੀਤੀ, ਕਰਦੇ ਵੀ ਰਹੇ, ਉਹਨਾਂ ਦੇ ਅੱਗੇ ਉਹੀ ਸੰਸਕਾਰ ਉਹਨਾਂ ਦੇ ਪਰਿਵਾਰ 'ਚ। ਉਹਨਾਂ ਦੇ ਅੱਜ ਪੁੰਨ ਤਿਥੀ 'ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਾਨਪੁਰ ਢੱਡਾ 'ਚ ਕੈਂਪ ਲਾਇਆ ਗਿਆ। ਇਹਦਾ ਮੇਨ ਮਕਸਦ ਜਿਹੜਾ ਹੁੰਦਾ ਕੈਂਪ ਦਾ, ਸਾਰੇ ਜਿਹੜੇ ਆਪਣੀ ਜਨਤਾ ਉਹਨੂੰ ਜਾਗਰੂਕ ਕਰਨਾ, ਪਿੰਡ ਦੀ ਨੂੰ, ਸ਼ਹਿਰ ਦੀ ਨੂੰ, ਕਿ ਜਿਹੜੀ ਇਹ ਆਯੁਰਵੈਦਿਕ ਦਵਾਈ ਆ, ਇਹ ਤੁਹਾਡੇ ਜੜ੍ਹੋਂ ਸਲੋ ਜ਼ਰੂਰ ਹੈ, ਪਰ ਜੜ੍ਹੋਂ ਤੁਹਾਡੀ ਜਿਹੜੀ ਬਿਮਾਰੀ ਨੂੰ ਖਤਮ ਕਰਦੀ, ਅਗਲੀ ਵਾਰੀ ਨਾ ਹੋਵੇ। ਉਹਦੇ ਲਈ ਅਸੀਂ ਜਿੱਦਾਂ ਤੁਹਾਡੇ ਮਾਧਿਅਮ ਰਾਹੀਂ, ਹੋਰ ਮਾਧਿਅਮ ਰਾਹੀਂ ਕੋਸ਼ਿਸ਼ ਕਰਦੇ ਹਾਂ ਪਰਿਵਾਰ ਨਾਲ, ਔਰ ਜਿਹੜੇ ਸਾਡੇ ਅੱਜ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਦੀ ਮਿਹਨਤ ਨਾਲ, ਉਹਨਾਂ ਦੀ ਸੇਵਾ ਨਾਲ ਇਹ ਸਾਰਾ ਅੱਜ ਸੰਭਵ ਹੋਇਆ। ਇਹਦੇ ਵਿੱਚ ਘੱਟ ਤੋਂ ਘੱਟ ਦੇਖੋ ਜੀ ਸੌ ਤੋਂ ਉੱਪਰ ਮਰੀਜ਼ ਜਿਹੜਾ ਦਿਖਾ ਚੁੱਕਿਆ। ਸੌ ਤੋਂ ਉੱਤੇ ਦਿਖਾਉਣ ਦਾ ਮਤਲਬ ਕਿ ਸੌ ਲੋਕਾਂ ਦੀ ਸੇਵਾ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰਿਵਾਰ ਪਰਿਵਾਰ ਨੇ ਬਹੁਤ ਕੋਸ਼ਿਸ਼ ਕੀਤੀ, ਆਪਣੇ ਵੱਲੋਂ ਫਰੀ ਦਵਾਈਆਂ, ਫਰੀ ਚੈੱਕਅਪ, ਸਭ ਕੁਝ ਦੇਣ ਦੀ ਕੋਸ਼ਿਸ਼ ਕੀਤੀ ਔਰ ਅੱਗੇ ਵੀ ਇਹੀ ਕੋਸ਼ਿਸ਼ ਜਾਰੀ ਕਰਦਾ ਰਹੇਗਾ ਪਰ ਪਰਿਵਾਰ, ਤਾਂ ਜੋ ਸਮਾਜ ਇਹਦੇ ਨਾਲ ਜਾਗਰੂਕ ਜਾਗਰੂਕ ਹੋਵੇ ਔਰ ਜਿੰਨਾ ਵੱਡਾ ਹੋ ਸਕੇ ਅਸੀਂ ਜਨ ਚੇਤਨਾ ਦਾ ਇਹ ਕੰਮ ਕਰਦੇ ਰਹੀਏ। ਮੈਂ ਧੰਨਵਾਦੀ ਹਾਂ ਹਕੀਮ ਧਰਮਪਾਲ ਜੈਨ ਪਰਿਵਾਰ, ਅਸ਼ੋਕ ਜੈਨ, ਪਿਊਸ਼ ਜੈਨ, ਦੀਕਸ਼ਿਤ ਜੈਨ ਦਾ ਜੀ, ਜਿਨ੍ਹਾਂ ਨੇ ਜੈਨ ਧਰਮ 'ਚ ਵੀ ਇੱਕ ਹੀ ਨਾਅਰਾ ਹੈ ਜੀ ਕਿ ਲੋਕ ਸੇਵਾ ਸਭ ਤੋਂ ਵੱਡੀ ਸੇਵਾ। ਹਰ ਧਰਮ 'ਚ ਇੱਕੋ ਹੀ ਨਾਅਰਾ ਹੁੰਦਾ ਜੀ, ਲੋਕ ਸੇਵਾ ਸਭ ਤੋਂ ਵੱਡੀ ਸੇਵਾ। ਅਤੇ ਅੱਗੇ ਵੀ ਇੱਦਾਂ ਹੀ ਸੇਵਾ ਕਰਦੇ ਰਵਾਂਗੇ ਅਤੇ ਸਾਡੇ ਕੋਲ ਜਿੰਨਾ ਹੋ ਸਕਿਆ ਅਸੀਂ ਸੇਵਾ 'ਚ ਭਾਗ ਲੈਂਦੇ ਰਵਾਂਗੇ। ਅਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਤੁਸੀਂ ਆਏ ਹੋ।
ਅਤੇ ਮੇਰੀ ਇਹੀ ਸਾਰਿਆਂ ਨੂੰ ਅਪੀਲ ਹੈ ਕਿ ਇੱਕ ਵਾਰੀ ਆਯੁਰਵੈਦਿਕ ਵੱਲ ਜਾਓ, ਕਿਉਂਕਿ ਇਹ ਦੁਕਾਨ ਜਿਹੜੀ ਪੰਸਾਰੀ ਜੀ ਦੀ ਦੁਕਾਨ ਹੈ, ਇਹ ਘੱਟ ਤੋਂ ਘੱਟ ਇੱਕ ਸੌ ਵੀਹ ਸਾਲਾਂ ਪੁਰਾਣੀ ਦੁਕਾਨ ਹੈ ਔਰ ਜਿੰਨਾ ਕੁ ਐਕਸਪੀਰੀਅੰਸ ਇਹਨਾਂ ਕੋਲ ਹੈ, ਉਹ ਪੁਰਾਣੇ ਕਹਿੰਦੇ ਸੀ ਨਬਜ਼ ਦੇਖ ਕੇ ਬਿਮਾਰੀ ਦੱਸ ਦਿੰਦੇ ਆ ਅਤੇ ਉਹਦੀ ਦਵਾਈ ਦੇ ਦਿੰਦੇ ਆ, ਉਹੀ ਇੱਥੇ ਕਾਰਗਰ ਹੁੰਦਾ ਅਤੇ ਲੋਕ ਠੀਕ ਹੁੰਦੇ ਆ ਅਤੇ ਦੁਬਾਰਾ ਆਉਂਦੇ ਆ।
ਕਰ ਰਹੀ ਹੈ।
बहुत अच्छा लग रहा है, बहुत ही आनंद आ रहा है जन सेवा करने में।
अच्छा जी।
अपॉर्चुनिटी मिली है तो हम उसको ग्रैब कर रहे हैं और आगे भी ऐसी ही आशा करते हैं कि ये सबका सब सपोर्ट से हम आगे ऐसे करते रहे सबकी जन सेवा।
अच्छा।
बहुत अच्छा लग रहा है इस कैंप में आके कि हमें एक अपॉर्चुनिटी मिली है कि हम लोगों के लिए कुछ कर सकें, क्योंकि जितना ज़्यादा हम लोगों के लिए करेंगे उतना ही अच्छा है, क्योंकि सब कहते हैं कि कर भला तो हो भला।
हाँ।
उतना ही हमें आगे आगे और अपॉर्चुनिटीज़ भगवान करे मिलती रहें, ताकि मैं सारे यहाँ पे जितने भी लोग हैं जो इस कैंप के साथ जुड़े हुए हैं, मैं सबका thank you करती हूँ दिल से।
ਹਾਂਜੀ ਅੰਕਲ ਜੀ, ਤੁਸੀਂ ਵੀ ਦਵਾਈ ਲੈਣ ਆਏ ਹੋ?
ਹਾਂ ਹਾਂਜੀ, ਦਵਾਈ ਲੈਣ ਆਇਆ ਸੀ ਮੈਂ ਅੱਜ।
ਹਾਂਜੀ, ਕੀ ਪ੍ਰੋਬਲਮ ਸੀਗੀ ਜੀ?
ਮੈਨੂੰ ਸੀ ਪਹਿਲਾਂ ਟੈਂਪਰੇਚਰ ਹੋਇਆ, ਬੁਖਾਰ ਹੋ ਗਿਆ, ਫਿਰ ਟਾਈਫਾਇਡ 'ਚ ਵਗ ਵਿਗੜ ਗਿਆ।
ਅੱਛਾ ਜੀ।
ਤੇ ਉਹ ਮੈਂ ਦੇਸੀ ਦਵਾਈ ਨਾਲ ਹੀ ਠੀਕ ਹੋਇਆ ਵੈਸੇ ਤਾਂ।
ਅੱਛਾ ਜੀ।
ਅੰਗਰੇਜ਼ੀ ਦਵਾਈ ਬਹੁਤ ਘੱਟ ਵਰਤਦਾ ਮੈਂ। ਬੱਚਿਆਂ ਨੂੰ ਸਲਾਹ ਦਿੰਦਾ ਵੀ ਅੰਗਰੇਜ਼ੀ ਦਵਾਈ ਨਾ ਵਰਤੋ, ਅੰਗਰੇਜ਼ੀ ਦਵਾਈ ਨਾਲ ਹੋਰ ਨਾ ਨਾਲ ਰੋਗ ਪੈਦਾ ਹੋ ਜਾਂਦੇ ਹੈਗੇ ਆ।
ਜੀ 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 ਮਤਲਬ ਆਯੁਰਵੈਦ ਤੇ ਤੁਹਾਨੂੰ ਯਕੀਨ ਹੈ ਪੂਰਾ?
ਤੇ ਪੂ- ਪੂਰਾ ਯਕੀਨ ਹੈ। ਬੱਚਿਆਂ ਨੂੰ ਜਿੱਥੇ ਵੀ ਜਾਈਦਾ, ਸਾਰਿਆਂ ਨੂੰ ਇਹੀ ਸਲਾਹ ਦੇਈਦੀ ਆ ਕਿ ਆਯੁਰਵੈਦਿਕ ਵਰਤੋਗੇ, ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ।
ਜੀ।
ਹਾਂਜੀ, ਸਾਰੇ ਰੋਗਾਂ ਦਾ ਇਲਾਜ ਜੋ ਹੈਗਾ ਇਹ ਆਯੁਰਵੈਦਿਕ 'ਚ ਹੈਗਾ। ਠੀਕ ਹੈ।